ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ।
ਬਹੁਤ ਮਿਹਰਬਾਨੀ।
ਜੀ, ਹੁਣ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਦੱਸ ਦਈਏ, ਮਨਰੇਗਾ ਦੇ ਵਿੱਚ ਕੀਤੀਆਂ ਤਬਦੀਲੀਆਂ ਦੇ ਵਿਰੋਧ ਦੇ ਵਿੱਚ ਮੁੱਖ ਵਿਰੋਧੀ ਪਾਰਟੀ ਕਾਂਗਰਸ ਵੱਲੋਂ 45 ਦਿਨਾਂ ਦਾ ਦੇਸ਼ ਵਿਆਪੀ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ ਹੈ। ਕਰਨਾਟਕ, ਤੇਲੰਗਾਨਾ ਅਤੇ ਪੰਜਾਬ ਨੇ ਤਾਂ VB G RAM ਜੀ ਕਾਨੂੰਨ ਦੇ ਖਿਲਾਫ ਸਰਕਾਰੀ ਤੌਰ ਤੇ ਪ੍ਰਸਤਾਵ ਵੀ ਪਾਸ ਕਰ ਦਿੱਤੇ ਹਨ। ਤਮਿਲਨਾਡੂ, ਕੇਰਲ ਅਤੇ ਪੱਛਮੀ ਬੰਗਾਲ ਵੀ ਖੁੱਲ੍ਹ ਕੇ ਇਸ ਦਾ ਵਿਰੋਧ ਕਰ ਰਹੇ ਹਨ। ਇਹਨਾਂ ਰਾਜਾਂ ਦੀਆਂ ਸਾਂਝੀਆਂ ਜਿਹੜੀਆਂ ਆਪੱਤੀਆਂ ਨੇ, ਉਹ ਸਪਸ਼ਟ ਹਨ। ਮਨਰੇਗਾ ਤੋਂ ਮਹਾਤਮਾ ਗਾਂਧੀ ਦਾ ਨਾਮ ਹਟਾਉਣਾ, ਯੋਜਨਾ ਨੂੰ ਮੰਗ ਆਧਾਰਿਤ ਮਾਡਲ ਤੇ ਸਪਲਾਈ ਆਧਾਰਿਤ ਢਾਂਚੇ ਵਿੱਚ ਬਦਲਣਾ, ਰਾਜਾਂ ਤੇ ਵਿੱਤੀ ਬੋਝ ਵਧਾਉਣਾ ਅਤੇ ਕੇਂਦਰ ਵੱਲੋਂ ਪੂਰਾ ਨਿਯੰਤਰਣ ਥੋਪਣਾ। ਕੀ ਕਹਿਣਾ ਚਾਹੋਗੇ?
ਸਾਰਿਕਾ, ਅਸੀਂ ਅੱਗੇ ਵੀ ਇਹਦੇ ਤੇ ਜਿੱਦਣ ਪਹਿਲੇ ਦਿਨ ਕੇਂਦਰ ਦੀ ਸਰਕਾਰ ਨੇ ਕੀਤਾ ਸੀ, ਉਦੋਂ ਵੀ ਅਸੀਂ ਪ੍ਰੋਗਰਾਮ 'ਚ ਇਹਦੇ ਉੱਤੇ ਡਿਸਕਸ਼ਨ ਕੀਤੀ ਸੀ।
ਬਿਲਕੁਲ ਜੀ।
ਇਹਦੇ ਵਿੱਚ ਗੱਲ ਇਹ ਹੈਗੀ ਹੈ ਕਿ ਦੇਖੋ, ਮਹਾਤਮਾ ਗਾਂਧੀ ਕਿਉਂਕਿ ਇਸ ਮੁਲਕ ਦੇ ਰਾਸ਼ਟਰਪਿਤਾ ਕਹੇ ਗਏ ਆ, ਉਹਨਾਂ ਨੇ ਫਰੀਡਮ ਸਟਰਗਲ ਦੇ ਵਿੱਚ ਇੱਕ ਵੱਡਾ ਰੋਲ ਪਲੇ ਕੀਤਾ ਹੈ।
ਜੀ ਜੀ।
ਉਸ ਯੋਜਨਾ, ਕਿਸੇ ਵੀ ਯੋਜਨਾ ਨੂੰ ਤੁਸੀਂ ਵਿਕਸਿਤ ਕਰਨਾ ਚਾਹੁੰਦੇ ਜੇ, ਉਹਦੇ ਵਿੱਚ ਨਾਵਾਂ ਦਾ ਬਦਲਾਵ ਕੋਈ ਏਡਾ ਜ਼ਰੂਰੀ ਨਹੀਂ ਹੁੰਦਾ।
ਨਹੀਂ ਹੁੰਦਾ, ਬਿਲਕੁਲ।
ਕਿਉਂਕਿ ਇਹ ਕਿਸੇ ਅੰਗਰੇਜ਼ ਦੇ ਨਾਂ ਤੇ ਤਾਂ ਹੈ ਨਹੀਂ। ਜਦੋਂ ਆਪਾਂ ਕਹਿੰਦੇ ਕਿ ਨਹੀਂ, ਵੈਸੇ ਤਾਂ ਦੇਖੋ, ਇਹ ਇੱਕ ਹਿਸਟਰੀ ਨੂੰ ਔਰ ਸਿਸਟਮ ਨੂੰ ਸਮਝਣ ਲਈ ਸਾਡੀਆਂ ਜਿਹੜੀਆਂ ਅਗਲੀਆਂ ਪੀੜ੍ਹੀਆਂ ਸਮਝਣਗੀਆਂ, ਅਸੀਂ ਸ਼ਹਿਰਾਂ ਦੇ ਨਾਮ ਹੀ ਬਦਲੇ ਆ, ਗੱਡੀਆਂ ਦੇ ਨਾਮ ਹੀ ਬਦਲੇ ਆ। ਹਾਲਾਂਕਿ ਇਹ ਕੋਈ ਏਡੀ ਲੋੜ ਨਹੀਂ ਹੁੰਦੀ। ਦੁਨੀਆ ਦੇ ਬਹੁਤ ਸਾਰੇ ਮੁਲਕਾਂ, ਅੱਜ ਅਮਰੀਕਾ 'ਚ ਜਾਓ ਤੇ ਉੱਥੇ ਵੀ ਵਿਵੇਕਾਨੰਦ ਦੇ ਨਾਂ ਤੇ ਸਟਰੀਟ ਹੈਗੀ, ਲਾਲਾ ਲਾਜਪਤ ਰਾਏ ਨਾਂ ਤੇ ਸਟਰੀਟ ਹੈਗੀ ਹੈ। ਪਰ ਅਸੀਂ ਬਹੁਤ ਸਾਰਾ ਕੁਝ ਬਦਲਤਾ ਹੈ। ਵੈਸੇ ਕਹਿੰਦੇ ਤੇ ਆ ਕਿ ਸਾਡੇ ਗੁਆਂਢੀ ਮੁਲਕ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਸਾਡਾ ਲਗਾਤਾਰ ਬਣਿਆ ਰਹਿੰਦਾ, ਉੱਥੇ ਹਲੇ ਬਹੁਤ ਸਾਰੇ ਸ਼ਾਇਦ ਨਾਂ ਨਹੀਂ ਉਹਨਾਂ ਨੇ ਬਦਲੇ। ਤੇ ਸਾਡੇ ਬਹੁਤ ਸਾਰੇ, ਜਦੋਂ ਅਸੀਂ ਹੁਣ ਪਿਛਲੇ 12 ਕੁ ਸਾਲ ਤੋਂ ਤਾਂ ਸਾਡੇ ਟ੍ਰੈਂਡ ਬਣ ਗਿਆ ਕਿ ਹਰ ਚੀਜ਼ ਦਾ ਨਾਮ ਬਦਲ ਦਿਓ।
ਜੀ।
ਮਹਾਤਮਾ ਗਾਂਧੀ ਜੀ ਦਾ ਨਾਮ ਬਦਲਣਾ ਤਾਂ ਜਦੋਂ ਮੰਦਭਾਗਾ ਹੈ ਹੀ ਹੈ, ਪਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਜਿੰਨੀਆਂ ਆਪੋਜੀਸ਼ਨ ਗਵਰਨਮੈਂਟਸ ਹੈਗੀਆਂ, ਉਹਦੇ ਵਿੱਚ ਸਭ ਤੋਂ ਬੈਸਟ ਜਿਹੜੀ ਗੱਲ ਕੀਤੀ ਹੈ ਨਾ, ਉਹਦੇ ਵਿੱਚ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਭਗਵੰਤ ਮਾਨ ਨੇ ਕਿਹਾ ਸੀ ਕਿ ਪਹਿਲਾਂ ਤਾਂ ਜਿਹੜੀ ਸਭ ਤੋਂ ਵੱਡੀ ਆਪੋਜੀਸ਼ਨ ਕਾਂਗਰਸ ਜਿਹੜੀ ਹੈਗੀ ਇਸ ਵੇਲੇ, ਜਿਹੜੀ ਇਹਦੇ ਉੱਤੇ ਗਾਂਧੀ ਦੇ ਨਾਂ ਤੇ ਆਪੱਤੀ ਚੁੱਕਦੀ ਪਈ ਹੈ, ਉਹਨੇ ਕਿਹਾ ਕਿ ਪਹਿਲਾਂ you decide ਕਿ ਤੁਸੀਂ ਗਾਂਧੀ ਜੀ ਨੂੰ ਲਿਆ ਕੇ ਸਿਰਫ ਚਿੰਤਤ ਜੇ ਕਿ ਜਿਹੜੀ ਯੋਜਨਾ ਹੀ ਖਤਮ ਕਰ ਦਿੱਤੀ ਗਈ ਉਹਦੇ ਤੇ ਚਿੰਤਤ ਜੇ। ਉਹਦੀ ਡੈਪਥ 'ਚ ਜਾਣ ਦੀ ਲੋੜ ਹੈ।
ਜੀ।
ਹਾਲਾਂਕਿ ਭਗਵੰਤ ਮਾਨ ਉਹਨਾਂ ਨੇ ਵੀ ਕਿਹਾ ਕਿ ਗਾਂਧੀ ਦੇ ਨਾਂ ਨੂੰ ਛੇੜੇ ਜਾਣਾ ਠੀਕ ਨਹੀਂ ਹੈਗਾ।
ਠੀਕ ਨਹੀਂ ਹੈਗਾ ਜੀ।
ਸੋ ਇਸ ਵਿੱਚ ਇਹ ਗੱਲ ਹੈਗੀ ਹੈ ਕਿ ਹੁਣ ਜਿਹੜੀ ਇੱਕ ਤੇ ਰਿਸਰਚ ਕੀਤੀ ਹੈ, ਕਿਸੇ ਮੀਡੀਆ ਹਾਊਸ ਨੇ ਰਿਸਰਚ ਕੀਤੀ ਹੈ, ਜਿਹਦੇ ਵਿੱਚ ਪਤਾ ਲੱਗਾ ਕਿ ਮਨਰੇਗਾ ਦੇ ਵਿੱਚ ਜਿਹੜੀਆਂ ਜ਼ਿੰਮੇਵਾਰੀਆਂ ਸੀ, ਉਹ ਹੁਣ ਜਿਹੜੀ ਨਵਾਂ ਸਿਸਟਮ ਆਇਆ, ਇਹਦੇ ਵਿੱਚ ਸਾਰਾ ਕੁਝ ਸੈਂਟਰ ਦੇ ਹੱਥ ਵਿੱਚ ਹੈਗਾ।
ਬਿਲਕੁਲ।
ਤੇ ਇਸ ਕਰਕੇ ਜਿਹੜੀ ਇਹ ਵਾਲੀ ਜਿਹੜੀ ਸਕੀਮ ਹੈ, ਇਹ 'ਚ ਅਮੂਲ ਚੂਲ ਪਰਿਵਰਤਨ ਹੋਇਆ। ਅਧਿਕਾਰ ਜਿਹੜੇ ਆ, ਜਿਹੜੇ ਕਾਨੂੰਨ ਬਣਦਾ ਸੀ, ਕਿਉਂਕਿ ਮਨਰੇਗਾ ਕਾਨੂੰਨ ਦੇ ਤਹਿਤ ਆਉਂਦਾ ਸੀ, ਹੁਣ ਇਹਦੇ ਵਿੱਚ ਸਰਕਾਰ ਦਾ ਪ੍ਰੈਰੋਗੇਟਿਵ ਆ ਕਿ ਉਹ ਕੀ ਦਿੰਦੀ ਹੈ। ਫਿਰ ਇਹਦੇ 'ਚ ਸੂਬਿਆਂ ਦੇ ਉੱਤੇ ਜਿਹੜਾ ਖਰਚਾ ਵਧ ਗਿਆ। ਸੋ ਇਸ ਕਿਸਮ ਦੀਆਂ ਸਕੀਮਾਂ ਬਣਾਉਣੀਆਂ ਜਿਹੜੀਆਂ ਹੈਗੀਆਂ ਨਾ, ਇਹ ਦੇਸ਼ ਦੇ ਜਿਹੜਾ ਇਹ ਫੰਡਾਮੈਂਟਲ ਜਿਹੜਾ ਦੇਸ਼ ਦਾ ਫੈਡਰਲ ਸਿਸਟਮ ਹੈਗਾ, ਸੰਘੀ ਢਾਂਚੇ ਦਾ ਦੇਸ਼ ਹੈ, ਇਹਦੇ ਵਿੱਚ ਜਦੋਂ ਸੂਬੇ ਨੂੰ ਕਮਜ਼ੋਰ ਕੀਤਾ ਜਾਊਗਾ, ਸੂਬਿਆਂ ਦੇ ਦੇ ਉੱਤੇ ਭਾਰ ਵਧਾਇਆ ਜਾਊਗਾ ਤਾਂ ਸੂਬੇ ਓਨੇ ਨਹੀਂ ਰਹਿਣਗੇ। ਸੋ ਇਹਦੇ ਮਗਰ ਇੰਟੈਂਸ਼ਨ ਕੀ ਹੈ ਗਵਰਨਮੈਂਟ ਦੀ, ਇਹ ਕਲੀਅਰ ਨਹੀਂ ਹੈਗੀ। ਇਸ ਕਰਕੇ ਜਿੱਥੇ ਜਿੱਥੇ ਆਪੋਜੀਸ਼ਨ, ਹੁਣ ਵੈਸੇ ਵੀ ਘੱਟ ਜਗ੍ਹਾ ਦੇ ਉੱਤੇ ਆਪੋਜੀਸ਼ਨ ਪਾਰਟੀਆਂ ਬੈਠੀਆਂ, ਇਸ ਕਰਕੇ ਤੁਸੀਂ ਜਿੰਨੇ ਜਿੰਨੇ ਸੂਬਿਆਂ ਦਾ ਜ਼ਿਕਰ ਕੀਤਾ, ਕੇਰਲ ਦਾ ਕੀਤਾ, ਉਧਰ ਇੱਧਰ ਕਰਨਾਟਕ ਦਾ ਕੀਤਾ, ਪੰਜਾਬ ਦਾ ਕੀਤਾ, ਇੱਥੇ ਇੱਥੇ ਆਪੋਜੀਸ਼ਨਸ ਹੈਗੀਆਂ ਨੇ। ਲੇਕਿਨ ਮੈਨੂੰ ਬੰਗਾਲ ਦੇ ਵਿੱਚ ਬਹੁਤ ਵੱਡੀ ਮਤਲਬ ਆਪੋਜੀਸ਼ਨ ਬੈਠੀ ਹੈ, ਜਿਹੜੀ ਮਮਤਾ ਬੈਨਰਜੀ ਦੀ ਤ੍ਰਿਣਮੂਲ ਕਾਂਗਰਸ ਹੈ। ਮੈਨੂੰ ਲੱਗਦਾ ਵੀ ਇਹ ਮਨਰੇਗਾ ਦੀ ਜਿਹੜੀ ਹੈਗੀ ਹੈ, ਇਹ ਕਿਤੇ ਜਿਹੜੀ ਇਹ ਸਕੀਮ ਦੇ ਉੱਤੇ ਹਰੇਕ ਜਿਹੜਾ ਵਿਰੋਧ ਚੱਲ ਰਿਹਾ, ਇਹ ਆਪੋਜੀਸ਼ਨ ਨੂੰ ਇੱਕ ਵਾਰੀ ਜਿਹੜਾ ਇਕੱਠੇ ਹੋ ਕੇ ਸੈਂਟਰਲ ਗਵਰਨਮੈਂਟ ਦੇ ਖਿਲਾਫ ਜਿਹੜੀ ਹੈਗੀ ਹੈ, ਜਿਹੜੀ ਪਾਰਟੀ ਰੂਲ ਕਰ ਰਹੀ ਹੈ ਉਹਦੇ ਖਿਲਾਫ ਜਿਹੜਾ ਉਹਨੂੰ ਇੱਕ ਵੱਡਾ ਮੌਕਾ ਵੀ ਮਿਲਿਆ ਹੈਗਾ। ਕਿਉਂਕਿ ਪੰਜਾਬ ਦੇ ਵਿੱਚ ਦੇਖੋ, ਇੱਕ ਭਲੇ ਕਿ ਬੀਜੇਪੀ ਜਿਹੜੀ ਰੂਲਡ ਗਵਰਨਮੈਂਟ ਹੈਗੀ ਹੈ ਜਿਹੜੀ ਇਸ ਵੇਲੇ ਸੈਂਟਰ ਦੇ ਵਿੱਚ, ਉਹ ਵੀ ਆਪਣੇ ਆਪਣੇ ਪੱਧਰ ਤੇ ਆਪੋਜੀਸ਼ਨ ਦੇ ਇਲਾਕਿਆਂ ਦੇ ਵਿੱਚ ਜਾ ਜਾ ਕੇ, ਪਿੰਡਾਂ ਤੱਕ ਜਾ ਕੇ ਰੈਲੀਆਂ ਕਰ ਰਹੀ ਹੈ। ਦੋਨੋਂ ਪਾਸੇ ਚੱਲ ਰਿਹਾ, ਉਹ ਕਹਿੰਦੇ ਕਿ ਇਹ 'ਚ ਕੁਝ ਗਲਤ ਨਹੀਂ ਹੋਇਆ, ਦੂਜੇ ਪਾਸੇ ਉਹ ਕਹਿ ਰਹੇ ਕਿ ਸਾਰਾ ਕੁਝ ਹੀ ਗਲਤ ਹੋਇਆ।
ਜੀ ਜੀ
ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਅਗਲਾ ਚੋਣ, ਜਿਹੜੀ ਅਗਾਂਹ ਚੋਣ ਆਉਣੀ ਹੈ ਸੈਂਟਰ ਗਵਰਨਮੈਂਟ ਦੀ, ਹਲੇ ਟਾਈਮ ਬਹੁਤ ਹੈਗਾ, ਬਟ ਉਹਦੇ ਵਿੱਚ ਕਿਉਂਕਿ ਹੁਣ ਲਗਾਤਾਰ ਕੁਝ ਹਿੱਸਿਆਂ 'ਚ, ਬੰਗਾਲ ਸਹਿਤ ਪੰਜ ਛੇ ਸੂਬੇ ਹੈ ਜਿਨ੍ਹਾਂ ਜਿਨ੍ਹਾਂ 'ਚ ਪੰਜਾਬ ਵੀ ਆਉਂਦਾ, ਉਹਦੇ ਵਿੱਚ ਹੁਣ ਅੱਗੇ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹੈਗੀਆਂ।
ਬਿਲਕੁਲ ਬਿਲਕੁਲ
ਤਾਂ ਇਸ ਮੁੱਦੇ ਨੇ ਜਿਹੜਾ ਹੈਗਾ ਇਹ ਆਪੋਜੀਸ਼ਨ ਨੂੰ ਇੱਕ ਚਾਂਸ ਦਿੱਤਾ ਹੈ ਕਿ ਉਹ ਕਿਸ ਤਰ੍ਹਾਂ ਰਿਪੀਟ ਕਰ ਸਕਦੇ, ਕਿਉਂਕਿ ਮਜ਼ਦੂਰ ਜਿਹੜਾ ਹੈ, ਕਿਉਂਕਿ ਜਿਹੜੀਆਂ ਹੁਣ ਤੱਕ ਦੀਆਂ ਰੈਲੀਆਂ ਹੋ ਰਹੀਆਂ ਨੇ ਇਹਨਾਂ ਸੂਬਿਆਂ ਦੇ ਵਿੱਚ, ਉਹਨਾਂ ਦੀ ਤਾਦਾਦ ਜੇ ਦੇਖੀਏ ਤੇ ਉਹਦੇ 'ਚ ਮਜ਼ਦੂਰ ਵੱਡੀ ਜਮਾਤ ਦਿਖਦੀ ਹੈਗੀ।
ਦਿਖਦੀ ਹੈ।
ਸੋ ਮੈਨੂੰ ਲੱਗਦਾ ਵੀ ਇੱਕ ਪਿੱਛੇ ਜਦੋਂ ਕੇਂਦਰ ਦੀ ਸਰਕਾਰ ਨੇ ਯੂਨੀਅਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਯੂਨੀਅਨ ਸਿਸਟਮ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਮੈਨੂੰ ਲੱਗਦਾ ਕਿਉਂਕਿ ਇਹ ਮਜ਼ਦੂਰਾਂ ਨਾਲ ਜੁੜਿਆ ਮੁੱਦਾ ਹੈ ਔਰ ਗੱਲ ਇਹ ਵੀ ਆ ਗਈ ਹੈ ਕਿ ਇਹ ਜਿਹੜੇ ਮਨਰੇਗਾ ਵਾਲੇ ਬੇਸਿਕਲੀ ਅਨਆਰਗੇਨਾਈਜ਼ਡ ਲੋਕ ਸੀ, ਕਾਂਗਰਸ ਨੇ ਕਿਹਾ ਕਿ ਅਸੀਂ ਇਹਨਾਂ ਦਾ ਮੋਰਚਾ ਸੰਭਾਲਾਂਗੇ। ਤਾਂ ਮੈਨੂੰ ਲੱਗਦਾ ਕਿ ਉਹ ਜਿਹੜੀ ਮਜ਼ਦੂਰਾਂ ਦੀ ਸਟਰੈਂਥ ਜਿਹੜੀ ਕਮਜ਼ੋਰ ਸੀ, ਮਨਰੇਗਾ ਘੱਟੋ ਘੱਟ ਮਜ਼ਦੂਰਾਂ ਦੀ ਉਸ ਸਟਰੈਂਥ ਨੂੰ ਜਿਹੜਾ ਰੀਕਨਸਟਰਕਟ ਕਰ ਦਊਗਾ। ਤਾਂ ਮੈਨੂੰ ਐਸਾ ਲੱਗ ਰਿਹਾ। ਤਾਂ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹਦੇ ਵਿੱਚ ਜਿਹੜੀਆਂ ਸਟੇਟ ਗਵਰਨਮੈਂਟਸ ਕਹਿ ਰਹੀਆਂ ਕਿ ਆਹ ਊਣਤਾਈਆਂ ਹੈਗੀਆਂ, ਉਹਨਾਂ ਊਣਤਾਈਆਂ ਨੂੰ ਠੀਕ ਕੀਤਾ ਜਾਣਾ ਚਾਹੀਦਾ।
ਬਿਲਕੁਲ ਬਿਲਕੁਲ ਸਰ। ਹੁਣ ਗੱਲ ਕਰਦੇ ਹਾਂ ਲਾਵਾਰਸ ਕੁੱਤਿਆਂ ਦੀ, ਤਾਂ ਦੱਸ ਦਈਏ ਕਿ ਲਾਵਾਰਸ ਕੁੱਤਿਆਂ ਦੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ 'ਚ ਲਗਾਤਾਰ ਤੀਜੇ ਦਿਨ ਸੁਣਵਾਈ ਹੋਈ। ਸੁਣਵਾਈ ਦੌਰਾਨ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਇਸ ਸਮੱਸਿਆ ਨਾਲ ਨਜਿੱਠਣ ਲਈ ਅਦਾਕਾਰਾ ਸ਼ਰਮੀਲਾ ਟੈਗੋਰ ਦੀਆਂ ਦਲੀਲਾਂ ਨੂੰ ਖਾਰਜ ਕਰ ਦਿੱਤਾ। ਅਦਾਲਤ ਨੇ ਇਸ ਨੂੰ ਪੂਰੀ ਤਰ੍ਹਾਂ ਵਾਸਤਵਿਕਤਾ ਤੋਂ ਦੂਰ ਕਰਾਰ ਦਿੱਤਾ। ਸ਼ਰਮੀਲਾ ਟੈਗੋਰ ਦੇ ਵਕੀਲ ਵੱਲੋਂ ਦਿੱਤੀਆਂ ਦਲੀਲਾਂ ਨੂੰ ਸੁਪਰੀਮ ਕੋਰਟ ਨੇ ਇੱਕ ਇੱਕ ਕਰਕੇ ਖਾਰਜ ਕਰਦੇ ਹੋਏ ਕਿਹਾ ਕਿ ਜਨਤਕ ਥਾਵਾਂ ਤੇ ਕੁੱਤਿਆਂ ਦੀ ਮੌਜੂਦਗੀ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਬਿਲਕੁਲ ਨਾ ਕੀਤੀ ਜਾਵੇ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਕੁੱਤਿਆਂ ਦਾ ਮੁੱਦਾ ਤਾਂ ਐਡਾ, ਵੈਸੇ ਤਾਂ ਸਾਡੀ ਕਲਚਰ 'ਚ ਵੀ ਇੱਕ ਜਗ੍ਹਾ ਆਉਂਦਾ ਕਿ ਜਦੋਂ ਮਹਾਭਾਰਤ ਦੇ ਦ੍ਰਿਸ਼ ਦੇ ਵਿੱਚ ਪ੍ਰਸੰਗ ਆਉਂਦਾ ਹੈ ਕਿ ਜਦੋਂ ਯੁਧਿਸ਼ਠਰ ਸਵਰਗ ਗਏ ਸੀ ਤੇ ਉਹਦੇ ਨਾਲ ਕੁੱਤਾ ਵੀ ਉਹ ਇੱਕ ਗਿਆ ਸੀ।
ਗਿਆ ਸੀ।
ਕੁੱਤੇ ਨੂੰ ਸਵਰਗ 'ਚ ਐਂਟਰੀ ਨਹੀਂ ਸੀ ਮਿਲੀ ਤੇ ਯੁਧਿਸ਼ਠਰ ਨੇ ਕਿਹਾ ਸੀ ਕਿ ਨਹੀਂ, ਇਹ ਕੁੱਤਾ ਅੰਦਰ ਜਾਊਗਾ ਤਾਂ ਮੈਂ ਹੀ ਜਾਣਾ। ਤਾਂ ਫਿਰ ਉਹ ਕੁੱਤਾ ਵੀ ਸਵਰਗ ਦੇ ਵਿੱਚ ਜਿਹੜਾ ਇਸ ਕਿਸਮ ਦੀ ਇੱਕ ਪ੍ਰਸੰਗ ਵਿੱਚ ਆਉਂਦਾ।
ਤੇ ਹੁਣ ਵੀ ਜਿਹੜਾ ਇਸ ਪੂਰੇ ਭਾਰਤ ਵਿੱਚ, ਸੁਪਰੀਮ ਕੋਰਟ ਦੀ ਤਾਂ ਤੁਸੀਂ ਜ਼ਿਕਰ ਕੀਤਾ ਹੀ ਹੈ ਕਿ ਉਹ ਇੱਥੋਂ ਤੱਕ ਆ ਗਿਆ ਕਿ ਇਹ ਜਿਹੜੀ ਕੁੱਤਿਆਂ ਦੀ ਸਮੱਸਿਆ ਹੈਗੀ ਹੈ, ਇਹ ਹੁਣ ਵੱਡੇ ਵੱਡੇ ਅਖਬਾਰਾਂ ਦੇ ਸੰਪਾਦਕੀ ਲੇਖਾਂ ਵਿੱਚ ਵੀ ਆ ਗਈ ਹੈ।
ਬਿਲਕੁਲ ਬਿਲਕੁਲ।
ਸੋ ਇਹਦੇ ਵਿੱਚ ਇਹ ਹੈ ਕਿ ਕੁਝ ਜਿਹੜੇ ਤੁਸੀਂ ਸ਼ਰਮੀਲਾ ਟੈਗੋਰ ਦਾ ਜ਼ਿਕਰ ਕੀਤਾ ਹੈ, ਤੋਂ ਪਹਿਲਾਂ ਐਨਵਾਇਰਮੈਂਟ ਮਿਨਿਸਟਰ ਰਹੇ ਸਾਡੇ ਮੇਨਕਾ ਗਾਂਧੀ ਹੈ।
ਜੀ ਜੀ ਜੀ
ਉਹਨਾਂ ਦਾ ਵੀ ਕਾਫੀ ਨਾਂ ਆਉਂਦਾ ਸੀ ਵੀ ਇਹ ਜਿਹੜੇ ਡੌਗ ਲਵਰਸ ਜਾਂ ਜਿਹੜੇ ਹੋਰ ਜਿਹੜੇ ਲਵਾਰਿਸ ਪਸ਼ੂਆਂ ਨੂੰ ਦੇਖਣ ਵਾਲੇ ਲੋਕ, ਵਲੰਟੀਅਰਸ ਵੀ ਬਹੁਤ ਵੱਡੀ ਤਾਦਾਦ 'ਚ ਹੈ ਜਿਹੜੇ ਇਹਨੂੰ ਡਿਫੈਂਸ ਕਰ ਰਹੇ ਆ। ਪਰ ਸੁਪਰੀਮ ਕੋਰਟ ਨੇ ਜਿਹੜੀ ਚਿੰਤਾ ਕੀਤੀ ਹੈ ਕਿ ਵੱਢਣ ਵਾਲੇ ਕੁੱਤਿਆਂ ਦੀ ਜਿਹੜੀ ਗੱਲ ਕੀਤੀ ਕਿ ਕਈ ਲਵਾਰਸ ਕੁੱਤੇ ਵੱਢ ਦਿੱਤੇ ਜਾਂਦੇ।
ਜੀ ਜੀ
ਸੋ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਜਿੱਥੇ ਸਾਡੇ ਮੁਲਕ ਦੀ ਜਿਹੜੀ ਆਬਾਦੀ ਅੰਧਾ ਧੁੰਦ ਆਪਣੀ ਤੇ ਵੱਧਦੀ ਜਾ ਰਹੀ ਹੈ ਮਨੁੱਖਾਂ ਦੀ, ਉਹਨੂੰ ਤਾਂ ਇਹ ਕੰਟਰੋਲ ਨਹੀਂ ਕਰ ਪਾ ਰਹੇ, ਤੇ ਕਿਤੇ ਅਸੀਂ ਇਹ ਵੀ ਜਿਹੜੇ ਲਵਾਰਸ ਪਸ਼ੂਆਂ ਦੀ ਆਬਾਦੀ ਨੂੰ ਵੀ ਕੰਟਰੋਲ ਕਰਨ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਮਤਲਬ ਸਾਡਾ ਪਲਾਨ ਕੋਈ ਨਹੀਂ ਹੈਗਾ, ਸਾਡੀ ਕੋਈ ਯੋਜਨਾ ਨਹੀਂ ਹੈਗੀ।
ਜੀ ਜੀ
ਕਿਉਂਕਿ ਕੁੱਤਿਆਂ ਦੀ ਬਹੁਤੀ ਤਾਦਾਦ ਦੇ ਵਿੱਚ ਇਹਨਾਂ ਦੀ ਕੁੱਤਿਆਂ ਦੀ ਉਮਰ ਘੱਟ ਹੁੰਦੀ ਹੈ। ਇਸ ਕਰਕੇ ਇਹਦੇ ਚ ਹੁੰਦਾ ਕਿ ਅਗਰ ਇਹਨਾਂ ਦਾ ਇੱਕ ਸੀ ਕਿ ਇਹਨਾਂ ਦੀ ਅਗਰ ਨਸਬੰਦੀ ਕਰ ਦਿੱਤੀ ਜਾਵੇ ਤੇ ਇਹਨਾਂ ਦੀ ਪੋਪੂਲੇਸ਼ਨ ਘਟ ਸਕਦੀ ਹੈ।
ਘਟ ਸਕਦੀ।
ਪਰ ਪਿਛਲੇ ਕੁਝ ਸਮੇਂ ਤੋਂ ਮੈਨੂੰ ਲੱਗਦਾ ਕਿ ਕੋਈ ਫੰਡ ਨਹੀਂ ਹੈ, ਕੋਈ ਯੋਜਨਾ ਨਹੀਂ ਹੈਗੀ, ਜਿਹਦੇ ਕਰਕੇ ਤੜਾਤੜ ਐਸਾ ਹੋ ਰਿਹਾ। ਤੇ ਜਿਹੜੀ ਉਹ ਇੱਕ ਮਨੁੱਖੀ ਤੌਰ ਤੇ ਜਿਹੜੀ ਮਨੁੱਖ ਤੇ ਜਿਹੜਾ ਜਾਨਵਰ ਦਾ ਜਿਹੜਾ ਸਾਥ ਹੈ, ਉਹਨੂੰ ਦੇਖਦੇ ਹੋਏ ਡੌਗ ਲਵਰਸ ਵੀ ਆ ਰਹੇ ਆ। ਉਹਦੇ ਨਾਲ ਕੀ ਹੋ ਰਿਹਾ ਕਿ ਗਲੀਆਂ ਦੇ ਵਿੱਚ ਜਿਹੜਾ ਲੋਕੀ ਖਾਣਾ ਪਾਣਾ ਵੀ ਪਾਉਂਦੇ ਆ। ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਕਿਹਾ ਕਿ ਜਿਹੜੀਆਂ ਜਨਤਕ ਥਾਵਾਂ ਉੱਤੇ ਇਸ ਚੀਜ਼ ਨੂੰ ਡਿਵੈਲਪ ਕੋਈ ਨਾਗਰਿਕ ਨਾ ਕਰੇ ਕਿ ਉੱਥੇ ਉਹਨਾਂ ਕੁੱਤਿਆਂ ਨੂੰ ਕੁਝ ਪਾਇਆ ਜਾਵੇ ਜਿਹਦੇ ਕਰਕੇ ਉੱਥੇ ਉਹ ਵੱਧਦੇ ਚਲੇ ਜਾਣ। ਪਰ ਆਖਰ ਤਾਂ ਉਹ ਕੁੱਤਿਆਂ ਦਾ ਸਿਸਟਮ ਤਾਂ ਕੋਈ ਬਣੂਗਾ। ਔਰ ਸਟੇਟ ਗਵਰਨਮੈਂਟਸ ਜਿੰਨੀਆਂ ਹੈਗੀਆਂ ਨੇ, ਜਿਨ੍ਹਾਂ ਕੋਲ ਜਵਾਬ ਮੰਗੇ ਗਏ ਸੀ, ਦੇਖੋ ਇਹਦੇ ਵਿੱਚ ਜਦੋਂ ਅੱਜ ਡੌਗ ਨੂੰ ਪਾਲਣ ਦੀ ਵੀ ਬੜੀ ਵੱਡੀ ਰੁਝਾਨ ਬਣਿਆ ਹੋਇਆ।
ਜੀ ਜੀ
ਅਗਰ ਇਹਨਾਂ ਸਾਰੇ ਜਿਹੜੇ ਕੁੱਤਿਆਂ ਦਾ ਜਿਹੜਾ ਸਿਸਟਮ, ਜਿਨ੍ਹਾਂ ਨੂੰ ਲਵਾਰਸ ਕੁੱਤੇ ਕਹਿੰਦੇ ਆ, ਅਗਰ ਇਹਨਾਂ ਦੀ ਬਰੀਡ ਬਦਲਣ ਦਾ ਵੀ ਸਿਸਟਮ ਕੀਤਾ ਜਾਵੇ ਤਾਂ ਇੱਕ ਬਹੁਤ ਵੱਡੇ ਵਿਗਿਆਨਿਕ ਦ੍ਰਿਸ਼ਟੀਕੋਣ ਤਰੀਕੇ ਦੇ ਨਾਲ ਇਹ ਇੱਕ ਇਕਨੋਮੀ ਦੇ ਹਿੱਸਾ ਵੀ ਬਣਾਏ ਜਾ ਸਕਦੇ ਆ ਕਿ ਕਿਤੇ ਜਦੋਂ ਇਹ ਸਾਰੇ ਲਵਾਰਸ ਕੁੱਤਿਆਂ ਨੂੰ ਅਗਰ ਰੱਖ ਕੇ, ਜਿੱਥੇ ਇੱਕ ਤਾਂ ਇਹਨਾਂ ਦੀ ਪਾਪੂਲੇਸ਼ਨ ਘਟਾਉਣ ਦਾ ਰਸਤਾ ਤਾਂ ਚਲੋ ਹੈ ਹੀ ਹੈ, ਅਗਰ ਇਹਨਾਂ ਦੀ ਕੋਈ ਬਰੀਡ ਡਿਵੈਲਪਮੈਂਟ ਕਰਕੇ ਜਿਹੜਾ ਇਹਨਾਂ ਦੀ ਜਿੱਦਾਂ ਕੁੱਤਿਆਂ ਦੀ ਜਿਹੜੀ ਖਰੀਦੋ ਫਰੋਖਤ ਪਾਲਣ ਲਈ ਵੈਸੇ ਵੀ ਕਰਦੇ ਆ, ਇਹ ਕੁਝ ਕੀਤਾ ਜਾਵੇ ਤਾਂ ਉਹ ਇਹਦੇ ਲਈ ਇੱਕ ਵੱਡਾ ਪ੍ਰੋਜੈਕਟ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਨੇ ਜਿੱਦਾਂ ਸਟੇਟਾਂ ਨੂੰ ਕਿਹਾ ਤੇ ਸੈਂਟਰ ਗਵਰਨਮੈਂਟ ਵੀ ਇਨਵੋਲਵ ਹੋਣੀ ਚਾਹੀਦੀ ਹੈ ਔਰ ਕੋਈ ਵੱਡੇ ਐਕਟ ਦੇ ਵਿੱਚ ਵੱਡੀ ਅਮੈਂਡਮੈਂਟ ਕਰੇ, ਕਿਉਂਕਿ ਇਹਦੇ ਵਿੱਚ ਸ਼ਰਮੀਲਾ ਟੈਗੋਰ ਤੋਂ ਬਾਅਦ ਨਾ ਇੱਕ ਹੋਰ ਕਿਸੇ ਡੌਗ ਲਵਰ ਦੇ ਵੱਲੋਂ ਜੇਪੀ ਜਿਹੜੇ ਮਿਸਟਰ ਸਿੰਘਵੀ ਨੇ, ਸੀਨੀਅਰ ਐਡਵੋਕੇਟ ਨੇ ਸੁਪਰੀਮ ਕੋਰਟ ਦੇ, ਉਹ ਵੀ ਪੇਸ਼ ਹੋਏ ਆ। ਉਹਨਾਂ ਨੇ ਕਿਹਾ ਕਿ ਵੈਸੇ ਤਾਂ ਸੁਪਰੀਮ ਕੋਰਟ ਨੂੰ ਇਹਨੂੰ ਸੁਣਨ ਦੀ ਲੋੜ ਨਹੀਂ ਕਿਉਂਕਿ act is already available. ਸੋ ਮੈਨੂੰ ਲੱਗਦਾ ਕਿ ਇਸ ਐਕਟ ਦੇ ਵਿੱਚ ਐਸੀ ਵੱਡੀ ਅਮੈਂਡਮੈਂਟ ਕਰਕੇ ਐਸੀ ਯੋਜਨਾ ਬਣਨੀ ਚਾਹੀਦੀ ਹੈ ਕਿ ਇਹ ਜਿਹੜੀ ਰਾਸ਼ਟਰ ਵਿਆਪੀ ਜਿਹੜੀ ਹੈਗੀ ਹੈ, ਜਿਹੜੀ ਆਪਣੀ ਜੇ ਕਹਿ ਲਈਏ ਵੀ ਕੌਮੀ ਸਮੱਸਿਆ ਹੀ ਬਣ ਗਈ ਹੈ, ਤਾਂ ਇਹਨੂੰ ਹੱਲ ਕਰਨ ਲਈ ਇੱਕ ਬਹੁਤ ਸੀਰੀਅਸ ਮੈਟਰ ਹੈ, ਕਿਉਂਕਿ ਇਹਦੇ ਨਾਲ ਲੋਕ ਵੀ ਬੜੇ ਮਰੇ, ਮੌਤਾਂ ਬਹੁਤ ਹੋਈਆਂ ਕੁੱਤਿਆਂ ਦੇ ਕੱਟਣ ਦੇ ਨਾਲ।
ਬਿਲਕੁਲ।
ਸੋ ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਗਵਰਨਮੈਂਟ ਜਿਹੜਾ ਫੰਡ ਉਹ ਟੀਕੇ ਲਾਉਣ ਤੇ ਲਾਉਂਦੀ ਹੈ ਬਹੁਤਾ, ਉਹ ਕਿਸੇ ਬੈਟਰ ਯੋਜਨਾ ਵਿਗਿਆਨਿਕ ਤਰੀਕੇ ਦੇ ਨਾਲ ਇਹਦਾ ਹੱਲ ਕੱਢੇ।
ਜੀ ਬਿਲਕੁਲ ਬਿਲਕੁਲ। ਸੋ ਬਹੁਤ ਸਾਰੀ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ। ਸਰ, ਤੁਹਾਡਾ ਵੀ ਧੰਨਵਾਦ, ਤੁਸੀਂ ਇੱਥੇ ਆਏ।
ਸ਼ੁਕਰੀਆ, ਮਿਹਰਬਾਨੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।